ਆਮ ਲੋਕਾਂ ਤੋਂ ਜਾਣਾਂਗੇ ਕਿ ਪਿੰਡ ਦੇ ਵਿੱਚ ਕਿੰਨਾ ਕੁ ਬਦਲਾਅ ਆ।
ਦੁਬਾਰਾ ਰਿਪੀਟ ਕਰੂਗੀ ਜੀ ਸਰਕਾਰ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਸਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਚ ਹੋ ਰਿਹਾਗਾ ਤੇ ਸਾਨੂੰ ਬਹੁਤ ਮਾਣ ਦੀ ਗੱਲ।
ਸਰਕਾਰ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ ਚਾਰੇ ਪਾਸੇ।
ਸੋ ਵਿਕਾਸ ਤਾਂ ਕਾਫੀ ਹੋਇਆ, ਹੋ ਵੀ ਰਿਹਾ ਅੱਗੇ।
ਬਹੁਤ ਵਧੀਆ ਕੰਮ ਕਰ ਰਹੇ ਨੇਗੇ।
ਸਾਡੇ ਪਿੰਡ ਸਾਰੇ ਕੰਮ ਹੋਏ ਨੇ।
ਸਾਡਾ ਪਿੰਡ ਦਾ ਸਾਰਾ ਹੀ ਪੱਕਾ ਕਰਤਾ ਇਹਨੇ।
ਤੁਸੀਂ ਖੁਸ਼ ਹੋ ਪੂਰੇ?
ਖੁਸ਼ ਹਾਂ ਜੀ, ਬਣ ਰਸਤਾ ਖੁੱਲਾ ਮਿਲਦਾ, ਖੁਸ਼ੀ ਖੁਸ਼ ਆ ਜੀ।
ਵਿਕਾਸ ਹੋਇਆ ਪਿੰਡ ਦੇ ਵਿੱਚ ਜਾਂ ਨਹੀਂ ਹੋਇਆ?
ਫਿਰਨੀ ਕਿਹੜਾ ਕਰ ਦਿੰਦਾ ਐਡੀ ਬੜੀ ਜੀ। ਆਹ ਸੜਕ ਆ ਸੇਖੂਪੁਰ ਵਾਲੀ 18 ਫੁੱਟੀ ਹੋ ਗਈ, ਖੇੜੀ ਵਾਲੀ 18 ਫੁੱਟੀ ਚੱਲ ਰਹੀ ਆ ਕੰਮ।
ਤੁਸੀਂ ਕੀ ਕਹਿਣਾ ਚਾਹੋਗੇ? ਤਾਂ ਕੋਈ ਚੱਕਰ ਨਹੀਂ, ਸੰਗਣ ਵਾਲੀ ਤਾਂ ਗੱਲ ਹੀ ਹੈ ਨਹੀਂ ਇਹ 'ਚ ਕੋਈ। ਵਿਰੋਧੀ ਤਾਂ ਕਹਿੰਦੇ ਨੇ ਕਿ ਮਟੀਰੀਅਲ ਮਾੜਾ ਲਾਈ ਜਾਂਦੇ ਆ ਸੜਕਾਂ ਦੇ ਵਿੱਚ।
ਵਿਰੋਧੀਆਂ ਨੇ ਮਾੜਾ ਵੀ ਨਹੀਂ ਲਾਇਆ ਜੀ। 90 ਲੱਖ ਰੁਪਏ ਉਹ ਸੜਕ ਤੇ ਲੱਗਿਆ ਬਨੇਰੇ ਵਾਲੀ ਤੇ, 35 ਲੱਖ ਰੁਪਏ ਸਾਡੇ ਪਿੰਡ ਦੀ ਫਿਰਨੀ ਤੇ ਲੱਗਿਆ, 35-40 ਲੱਖ ਕਰੋੜ ਰੁਪਏ ਸਾਡੇ ਮੰਡੀ ਪਾਸ ਹੋਈ ਹੈ ਜੀ। ਇਹ ਸਰਕਾਰ ਵੱਲੋਂ ਹੀ ਹੋਈ ਸਾਰਾ ਕੁਝ।
ਪੰਜਾਬ ਮੰਡੀ ਬੋਰਡ ਦੇ ਹਰਚੰਦ ਸਿੰਘ ਬਰਸਟ ਜੀ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ। ਸਾਡੇ ਬਨੇਰੇ ਵਾਲੀ ਸੜਕ ਬਣੀ ਹੈ ਜੀ।
ਬਾਈ ਸਾਡੇ ਪਿੰਡ ਨੂੰ ਟਰਾਂਸਪੋਰਟ ਦਾ ਵਧੀਆ ਹੋ ਗਿਆ, ਸਾਰੇ ਪਾਸੋਂ ਰੋਡ ਵਧੀਆ ਨੇ, ਸਾਡੇ ਪਿੰਡ ਗਰਾਊਂਡ ਆ ਰਿਹਾ ਹੈਗਾ ਖੇਡ ਦਾ ਤੇ ਸਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਚ ਹੋ ਰਿਹਾ ਹੈਗਾ।
ਤਾਂ ਤੁਸੀਂ ਸੰਤੁਸ਼ਟ ਹੋ ਕਿ ਵਧੀਆ ਕੰਮ ਹੋਇਆ?
ਹਾਂਜੀ, ਪੂਰਾ ਸੰਤੁਸ਼ਟ ਹਾਂ ਜੀ। ਦੁਬਾਰਾ ਰਿਪੀਟ ਕਰੂਗੀ ਜੀ ਸਰਕਾਰ।
ਠੀਕ ਹੈ, ਠੀਕ।
ਇਹ ਪਿੰਡ ਦੀ ਫਿਰਨੀ ਵੀ ਬਹੁਤ ਕੱਚੀ ਹੁੰਦੀ ਸੀਗੀ, ਇੱਥੇ ਬਹੁਤ ਮਤਲਬ ਵਧੀਆ ਕੰਮ ਕੀਤਾ ਸਰਪੰਚ ਸਾਹਿਬ ਨੇ ਜੀ। ਸਕੂਲ ਦੇ ਵਿੱਚ ਵੀ ਬਹੁਤ ਵਧੀਆ ਕੰਮ ਕੀਤਾ ਹੋਇਆ ਹੈਗਾ। ਅੱਗੇ ਜਾ ਕੇ ਟੋਬੇ ਦਾ ਕੰਮ ਵੀ ਵਧੀਆ ਚੱਲ ਰਿਹਾ ਹੈਗਾ, ਨਰੇਗਾ ਵਗੈਰਾ ਦਾ ਸਾਰਾ ਮਤਲਬ ਵਧੀਆ ਧਿਆਨ ਰੱਖਦੇ ਨੇ ਸਰਪੰਚ ਸਾਹਿਬ ਪਿੰਡ ਦਾ।
ਹਾਂ ਜੀ, ਸਾਡੇ ਪਿੰਡ ਸਾਰੇ ਕੰਮ ਹੋਏ ਨੇ। ਆਹ ਸੜਕਾਂ ਦੇ ਹੋਏ, ਬਾਕੀ ਜਿਹੜੇ ਹੋਰ ਵੀ ਉੱਤੇ ਤੇ ਸਾਰੇ ਕੰਮ ਹੋਏ ਨੇ ਸਾਡੇ, ਇਹ ਨਹੀਂ ਵੀ ਕੋਈ ਕੰਮ ਰੁਕਿਆ।
ਸਰਕਾਰ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ ਚਾਰੇ ਪਾਸੇ। ਪੂਰਾ ਜਾਲ ਬਣ ਗਿਆ ਜੀ ਸੜਕਾਂ ਦਾ। ਸਾਡੇ ਪਿੰਡ ਇਦੋਂ ਵਧੀਆ ਸਰਕਾਰ ਨਾ ਸਾਨੂੰ ਮਿਲ ਸਕੇ।
ਸਾਡੇ ਪਿੰਡ 'ਚ ਕੰਮ ਬਥੇਰੇ ਕਰਾਉਂਦਾ ਸਰਪੰਚ, ਸਾਡਾ ਪਿੰਡ ਦਾ ਸਾਰਾ ਹੀ ਪੱਕਾ ਕਰਤਾ ਇਹਨੇ।
ਪੱਕਾ ਕਰਤਾ, ਪਹਿਲਾਂ ਕੱਚਾ ਸੀ?
ਹੋਰ ਪਹਿਲਾਂ ਕੱਚਾ ਸੀ।
ਇਹ ਇੱਧਰ ਮੰਡੀ ਆ ਸਾਡੀ, ਜਿਹੜਾ ਮੰਡੀ ਦਾ ਕੰਮ ਚੱਲ ਰਿਹਾ ਦੇਖੋ ਵਧੀਆ ਚੱਲ ਰਿਹਾ ਸੀ, ਇਹੀ ਗੱਲ ਨਹੀਂ, ਵਧੀਆ ਬਣ ਰਿਹਾ ਕੰਮ।